ਹਾਜ਼ਰ ਹਾਂ। ਜੀ ਹਾਂ, ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਲਗਭਗ ਔਰੇਂਜ Alert ਕਰ ਦਿੱਤਾ ਗਿਆ ਸੰਘਣੀ ਧੁੰਦ ਨੂੰ ਲੈ ਕੇ, ਕਿਉਂਕਿ ਲਗਾਤਾਰ ਸੀਤ ਲਹਿਰ ਦਾ ਪਹਿਰਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਕੜਾਕੇ ਦੀ ਠੰਡ ਪੈ ਰਹੀ ਹੈ। ਧੁੰਦ ਦੇ ਕਾਰਨ ਵਿਜ਼ਿਬਿਲਟੀ ਵੀ ਬਹੁਤ ਹੋਈ ਹੈ। ਕਿਤੇ ਕਿਤੇ ਤਾਂ ਗੱਲ ਕਰੀਏ ਤਾਂ ਮਾਈਨਸ ਦੇ ਵਿੱਚ ਵੀ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ ਤੇ ਪੰਜਾਬ ਦੇ ਲੋਕਾਂ ਦਾ ਠੰਡ ਦੇ ਨਾਲ ਬੁਰਾ ਹਾਲ ਹੋਇਆ ਹੈ, ਕਿਉਂਕਿ ਕਈਆਂ ਨੇ ਕੰਮ ਤੇ ਜਾਣਾ ਹੁੰਦਾ ਹੈ ਸਵੇਰੇ, ਕਈਆਂ ਨੇ ਡਰਾਈਵਿੰਗ ਕਰਨੀ ਹੁੰਦੀ ਹੈ, ਮੋਟਰਸਾਈਕਲਾਂ ਦੀ ਗੱਲ ਕਰਦੇ ਆ ਤਾਂ ਪੰਜਾਬ ਦੇ ਲੋਕਾਂ ਦਾ ਬਹੁਤ ਔਖਾ ਹੈ ਇਸ ਸੀਤ ਲਹਿਰ ਦੇ ਵਿੱਚ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਤਸਵੀਰਾਂ ਨੇ ਜਿੱਥੋਂ ਤੁਸੀਂ ਇਹ ਦੇਖ ਸਕਦੇ ਹੋ ਤੇ ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਲਗਭਗ Alert ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਧੁੰਦ ਦੇ ਕਾਰਨ ਔਰੇਂਜ Alert ਵੀ ਹੈ। 10 ਜਨਵਰੀ ਤੱਕ ਧੁੱਪ ਨਹੀਂ ਨਿਕਲੇਗੀ। ਜੀ ਹਾਂ, 10 ਜਨਵਰੀ ਤੱਕ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਜੋ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ ਕਿ 10 ਜਨਵਰੀ ਤੱਕ ਧੁੱਪ ਦਾ ਮੂੰਹ ਜਿਹੜਾ ਆ ਉਹ ਦੇਖਣ ਨੂੰ ਨਹੀਂ ਮਿਲੇਗਾ। 70% ਬਾਰਿਸ਼ ਦਾ ਗੱਲ ਕਰੀਏ ਤਾਂ ਇੱਥੇ ਸੰਭਾਵਨਾ ਬਣੀ ਹੋਈ ਹੈ ਕਿ 70% ਬਾਰਿਸ਼ ਜਿਹੜੀ ਆ ਉਹ ਹੋਵੇਗੀ ਹੋਵੇਗੀ। ਤਾਂ ਧੁੰਦ ਦੀ ਅਸੀਂ ਗੱਲ ਕਰ ਲੈਂਦੇ ਆ ਤਾਂ 6 ਜਨਵਰੀ ਤੱਕ ਧੁੰਦ ਦਾ ਕਹਿਰ ਲਗਾਤਾਰ ਜਾਰੀ ਰਹੂਗਾ ਔਰ ਇਸ ਦੇ ਨਾਲ ਜੇਕਰ ਧੁੱਪ ਦੀ ਗੱਲ ਕਰਦੇ ਹਾਂ ਤਾਂ ਧੁੱਪ ਜਿਹੜੀ ਹੈ ਤੁਹਾਨੂੰ ਲਗਭਗ 10 ਜਨਵਰੀ ਤੱਕ ਨਹੀਂ ਦੇਖਣ ਨੂੰ ਮਿਲੇਗੀ। ਤਾਂ ਧੁੱਪ ਦਾ ਮੂੰਹ ਜਿਹੜਾ ਦੇਖਣਾ ਅਜੇ ਨਸੀਬ ਨਹੀਂ ਹੋਣਾ, ਕਿਉਂਕਿ ਲਗਾਤਾਰ ਠੰਡ ਦਾ ਕਹਿਰ ਵੀ ਜਾਰੀ ਹੈ, ਧੁੰਦ ਦਾ ਕਹਿਰ ਵੀ ਜਾਰੀ ਹੈ। ਤਾਂ ਹਰੇਕ ਜ਼ਿਲ੍ਹੇ ਵਾਈਜ਼ ਤੁਹਾਨੂੰ ਦੱਸਾਂਗੇ ਕਿ ਤਾਪਮਾਨ ਕਿੰਨਾ ਹੈ। ਹਰੇਕ ਜ਼ਿਲ੍ਹੇ ਦੀ ਨਿੱਕੀ ਨਿੱਕੀ ਅਪਡੇਟ ਜਿਹੜੀ ਹੈ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨਾ ਤਾਪਮਾਨ ਜਿਹੜਾ ਆ ਉਹ ਦਰਜ ਕੀਤਾ ਗਿਆ। ਤਾਂ ਬਾਰਿਸ਼ ਦੀ ਸੰਭਾਵਨਾ ਵੀ ਦੱਸੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦੇਣਾ ਚਾਹਾਂਗਾ ਕਿ ਕਿਹੜੀ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। 9 ਤੇ 10 ਜਨਵਰੀ ਨੂੰ ਮੀਂਹ ਪੈਣ ਦੀ 70% ਤੋਂ ਵੱਧ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ ਤੇ 10 ਤੋਂ ਲੈ ਕੇ 15 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਪੰਜਾਬ ਦੇ ਉਹ ਸੰਘਣੀ ਧੁੰਦ ਦਾ ਔਰੇਂਜ Alert ਵੀ ਕਰ ਦਿੱਤਾ ਗਿਆ। ਤਾਂ Alert ਜਾਰੀ ਹੈ ਕੜਾਕੇ ਦੀ ਠੰਡ ਦੇ ਕਾਰਨ ਔਰ ਇਸ ਦੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਦੁਬਾਰਾ ਛੁੱਟੀਆਂ ਹੋ ਜਾਣ, ਕਿਉਂਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਧੁੰਦ ਦੇ ਕਾਰਨ ਵਿਜ਼ਿਬਿਲਟੀ ਵੀ ਬਹੁਤ ਘਟ ਜਾਂਦੀ ਹੈ, ਜਿਸ ਕਾਰਨ ਹਾਦਸੇ ਵਾਪਰਨ ਦਾ ਵੱਡਾ ਜਿਹੜਾ ਆ ਉਹ ਖਤਰਾ ਰਹਿੰਦਾ। ਤਾਂ ਇਸ ਦੇ ਵਿੱਚ ਸਭ ਤੋਂ ਖਾਸ ਗੱਲ ਜੇਕਰ ਕਰੀਏ ਤਾਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਬੱਚਿਆਂ ਨੇ ਜਿਹੜਾ ਸਵੇਰੇ ਉੱਠ ਕੇ ਤਿਆਰ ਹੋਣਾ ਹੁੰਦਾ ਹੈ, ਤਾਂ ਕਈ ਬੱਚੇ ਐਸੇ ਵੀ ਨੇ ਜਿਹੜੇ ਬਾਈਕ ਤੇ ਵੀ ਆਪਣੇ ਸਕੂਲਾਂ ਕਾਲਜਾਂ ਨੂੰ ਜਾਂਦੇ ਆ, ਤਾਂ ਉਹਨਾਂ ਦੇ ਵਾਸਤੇ ਬੜਾ ਖਤਰਾ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਹੁਣ ਸਰਕਾਰ ਕੀ ਕਰੇਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ। ਹਾਲਾਂਕਿ ਇਹ ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ ਕਿ ਛੁੱਟੀਆਂ ਜਿਹੜੀਆਂ ਨੇ ਸਕੂਲਾਂ ਦੇ ਵਿੱਚ ਉਹ ਦੁਬਾਰਾ ਹੋ ਸਕਦੀਆਂ ਨੇ, ਕਿਉਂਕਿ ਠੰਡ ਦਾ ਕਹਿਰ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ ਔਰ ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ Alert ਵੀ ਜਾਰੀ ਕਰ ਦਿੱਤਾ ਗਿਆ। ਸੰਘਣੀ ਧੁੰਦ ਨੂੰ ਲੈ ਕੇ Alert ਦੱਸਿਆ ਗਿਆ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਮੌਸਮ ਦੀ ਜਾਣਕਾਰੀ ਸਟੀਕ ਤੁਹਾਡੇ ਤੱਕ ਪਹੁੰਚ ਸਕੇ। ਏਰੀਏ ਵਾਈਜ਼ ਤੁਹਾਨੂੰ ਜਾਣਕਾਰੀ ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਹੜੇ ਏਰੀਏ ਦੇ ਵਿੱਚ ਕਿੰਨਾ ਤਾਪਮਾਨ ਜਿਹੜਾ ਆ ਉਹ ਹੁਣ ਤੱਕ ਦਾ ਦਰਜ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਜ਼ਿਲ੍ਹਿਆਂ ਤੋਂ। ਤਾਂ ਅਬੋਹਰ ਤੋਂ ਸ਼ੁਰੂਆਤ ਕਰਦੇ ਹਾਂ। 5 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈ ਉਹ ਹੁਣ ਤੱਕ ਦਾ ਇੱਥੇ ਦਰਜ ਕੀਤਾ ਗਿਆ। ਤਾਂ ਇੱਥੋਂ ਤੁਸੀਂ ਸਮਝ ਸਕਦੇ ਹੋ 5 ਡਿਗਰੀ ਜਿਹੜਾ ਆ ਉਹ ਰਾਤ ਦੇ ਸਮੇਂ ਦਾ ਦਰਜ ਕੀਤਾ ਗਿਆ ਔਰ 16 ਡਿਗਰੀ ਦਿਨ ਦੇ ਸਮੇਂ ਦਾ ਜਿਹੜਾ ਆ ਤਾਪਮਾਨ ਉਹ ਦਰਜ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਹੋਰ ਇਸ ਤੋਂ ਵੱਧ ਕੇ ਦੱਸਿਆ ਜਾ ਰਿਹਾ ਕਿ 18 ਡਿਗਰੀ ਰਹੇਗਾ। ਫਿਲਹਾਲ ਅੱਜ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਅੱਜ 5 ਡਿਗਰੀ ਸੈਲਸੀਅਸ ਟੈਂਪਰੇਚਰ ਜਿਹੜਾ ਉਹ ਦੱਸਿਆ ਗਿਆ ਅਬੋਹਰ ਦੇ ਵਿੱਚ ਔਰ ਕੱਲ ਤੱਕ ਇਹ ਵੱਧ ਕੇ ਦੱਸਿਆ ਜਾ ਰਿਹਾ ਕਿ 16 ਤੋਂ 18 ਡਿਗਰੀ ਹੋ ਜਾਊਗਾ। ਤਾਂ ਆਉਣ ਵਾਲੇ ਸਮੇਂ ਦੀ ਇਹ ਜਾਣਕਾਰੀ, ਮੌਸਮ ਦੇ ਨਾਲ ਸਟੀਕ ਜੁੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ ਦੇ ਵਿੱਚ ਅੱਜ ਟੈਂਪਰੇਚਰ ਕਿੰਨਾ ਹੈ? ਕਿਉਂਕਿ ਕੱਲ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਕੱਲ 11 ਡਿਗਰੀ ਸੀਗਾ ਔਰ ਅੱਜ 7 ਡਿਗਰੀ ਆ ਔਰ ਇਸ ਦੇ ਨਾਲ ਹੀ ਡੈਂਸ ਫੋਗ, ਜਿਹੜੀ ਕਿ ਸੰਘਣੀ ਧੁੰਦ ਹੁੰਦੀ ਹੈ, ਉਹਦਾ ਵੀ Alert ਕੀਤਾ ਗਿਆ। ਕੱਲ ਦੀ ਜੇਕਰ ਗੱਲ ਕਰਦੇ ਹਾਂ, ਕੱਲ ਤਾਂ 15 ਡਿਗਰੀ ਤੱਕ ਦੱਸਿਆ ਗਿਆ। ਉਸ ਤੋਂ ਰਾਤ ਦੀ ਗੱਲ ਕਰਦੇ ਹਾਂ ਤਾਂ ਰਾਤ 4 ਡਿਗਰੀ ਤੱਕ ਦਾ ਦੱਸਿਆ ਗਿਆ। ਤਾਂ ਇਹ ਤੁਹਾਨੂੰ ਜਾਣਕਾਰੀ ਜਿਹੜੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ AQI ਵੀ ਇੱਥੇ ਦਰਜ ਕੀਤਾ ਗਿਆ, 346 AQI ਦਰਜ ਕੀਤਾ ਗਿਆ, ਕਿਉਂਕਿ ਧੁੰਦ ਦੇ ਕਾਰਨ ਵਿਜ਼ਿਬਿਲਟੀ ਜਿਹੜੀ ਹੈ ਉਹ ਬਹੁਤ ਘੱਟ ਰਹਿੰਦੀ ਹੈ। ਤਾਂ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਸ਼ੇਅਰ ਕਰ ਰਹੇ ਹਾਂ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਹਾਲਾਤ ਬਣੇ ਹੋਏ ਨੇ, ਧੁੰਦ ਨੂੰ ਲੈ ਕੇ ਕੀ ਹਾਲਾਤ ਬਣੇ ਹੋਏ ਨੇ। ਤਾਂ ਬਠਿੰਡਾ ਦੀ ਗੱਲ ਕਰ ਲੈਂਦੇ ਹਾਂ। ਬਠਿੰਡਾ ਦੇ ਵਿੱਚ ਹੁਣ ਮੌਸਮ ਕਿਵੇਂ ਦਾ ਹੈ, ਇੱਥੇ ਕਿੰਨਾ ਤਾਪਮਾਨ ਦੱਸਿਆ ਗਿਆ? ਕਲਾਉਡੀ ਮੌਸਮ ਦੱਸਿਆ ਗਿਆ, ਯਾਨੀ ਕਿ ਬੱਦਲਵਾਈ ਹੈ। ਜਿਵੇਂ ਤੁਹਾਡੇ ਨਾਲ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਆਉਣ ਵਾਲੇ 10 ਜਨਵਰੀ ਤੱਕ ਜਿਹੜਾ ਆ ਉਹ ਧੁੱਪ ਦਾ ਮੂੰਹ ਨਹੀਂ ਦੇਖਣ ਨੂੰ ਮਿਲੇਗਾ, ਬੱਦਲਵਾਈ ਰਹਿ ਸਕਦੀ ਹੈ ਔਰ 9 ਤੇ 10 ਜਨਵਰੀ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਆ। ਫਿਲਹਾਲ ਅੱਜ ਜਿਹੜਾ ਟੈਂਪਰੇਚਰ ਦਰਜ ਕੀਤਾ ਗਿਆ 5 ਡਿਗਰੀ ਤੋਂ ਲੈ ਕੇ 10 ਡਿਗਰੀ ਦੇ ਦਰਮਿਆਨ ਇਹ ਟੈਂਪਰੇਚਰ ਜਿਹੜਾ ਆ ਉਹ ਰਹਿਣ ਵਾਲਾ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਤੁਸੀਂ ਗਰਮੀਆਂ ਦੇ ਵਿੱਚ ਏਸੀ ਛੱਡੋ ਤਾਂ 16 ਡਿਗਰੀ ਉਹਦਾ ਮੈਕਸ ਮਿਨੀਮਮ ਹੁੰਦਾ ਹੈ ਟੈਂਪਰੇਚਰ, ਤਾਂ ਉਹਦੇ ਵਿੱਚ ਵੀ ਠੰਡ ਲੱਗਣ ਜਾਂਦੀ ਹੈ, ਤੁਸੀਂ ਕੰਬਲ ਲੈਂਦੇ ਹੋ। ਤਾਂ ਹੁਣ ਜੇਕਰ ਸਿਆਲਾਂ ਦੀ ਗੱਲ ਕਰੀਏ ਤਾਂ ਸਿਆਲਾਂ ਦੇ ਵਿੱਚ ਤਾਂ 5 ਡਿਗਰੀ ਤੋਂ 10 ਡਿਗਰੀ ਤੱਕ ਇਹ ਦਰਜ ਕੀਤਾ ਗਿਆ। ਤਾਂ ਇੱਥੋਂ ਤੁਸੀਂ ਠੰਡ ਦਾ ਅੰਦਾਜ਼ਾ ਲਗਾ ਸਕਦੇ ਹੋ। ਜੇਕਰ ਤੁਸੀਂ ਸੜਕ ਤੇ ਪੈਦਲ ਵੀ ਤੁਰਦੇ ਹੋ ਤਾਂ ਤੁਹਾਡੇ ਹੱਥ ਜਿਹੜੇ ਉਹ ਠਰਨ ਲੱਗ ਜਾਂਦੇ ਆ ਤੇ ਤੁਹਾਡੇ ਸਰੀਰ ਨੂੰ ਸੀਤ ਲਹਿਰ ਮਹਿਸੂਸ ਹੁੰਦੀ ਹੈ। ਤਾਂ ਕੱਲ ਦੀ ਜੇਕਰ ਗੱਲ ਕਰਦੇ ਹਾਂ ਤਾਂ ਕੱਲ ਇਹੀ 15 ਤੋਂ ਲੈ ਕੇ 18 ਡਿਗਰੀ ਤੱਕ ਸੈਲਸੀਅਸ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਤੁਹਾਨੂੰ ਏਰੀਆ ਵਾਈਜ਼ ਪ੍ਰੋਪਰ ਮੌਸਮ ਦੇ ਨਾਲ ਜੁੜੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੰਮ੍ਰਿਤਸਰ ਦੀ ਜਾਣਕਾਰੀ ਪਹੁੰਚਾਈ ਹੈ, ਬਠਿੰਡੇ ਦੀ ਤੁਹਾਡੇ ਤੱਕ ਸਾਂਝੀ ਕੀਤੀ ਹੈ ਔਰ ਗੁਰਦਾਸਪੁਰ ਦੀ ਹੁਣ ਅਸੀਂ ਗੱਲ ਕਰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਤਾਪਮਾਨ ਕਿੰਨਾ ਰਹਿਣ ਵਾਲਾ, ਤਾਂ ਗੁਰਦਾਸਪੁਰ ਦੇ ਵਿੱਚ 10 ਡਿਗਰੀ ਤੋਂ ਲੈ ਕੇ 14 ਡਿਗਰੀ ਸੈਲਸੀਅਸ ਤੱਕ ਦਰਜ ਕੀਤਾ ਗਿਆ। ਔਰ ਇਸ ਦੇ ਨਾਲ ਹੀ ਜੇਕਰ ਕੱਲ ਦੀ ਗੱਲ ਕਰੀਏ ਤਾਂ ਕੱਲ ਵੀ 17 ਡਿਗਰੀ ਦੇ ਆਸ-ਪਾਸ ਟੈਂਪਰੇਚਰ ਜਿਹੜਾ ਆ ਉਹ ਰਹਿਣ ਵਾਲਾ ਹੈ। ਤਾਂ ਕਲਾਉਡੀ ਰਹੇਗਾ, ਯਾਨੀ ਕਿ ਬੱਦਲਵਾਈ ਲਗਾਤਾਰ ਬਣੀ ਰਹੇਗੀ। ਔਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਫੌਗ ਦੀ ਗੱਲ ਹੁੰਦੀ ਹੈ, ਧੁੰਦ ਦੀ ਗੱਲ ਹੁੰਦੀ ਹੈ, ਤਾਂ ਧੁੰਦ ਵੀ ਲਗਾਤਾਰ ਬਰਕਰਾਰ ਜਿਹੜੀ ਹੈ ਉਹ ਰਹਿਣ ਵਾਲੀ ਹੈ। ਤਾਂ ਬੜਾ ਮੁਸ਼ਕਲ ਹੁੰਦਾ ਹੈ, ਜਿਹੜੇ ਲੋਕਾਂ ਨੇ ਕੰਮ ਤੇ ਜਾਣਾ ਹੁੰਦਾ ਹੈ ਉਹਨਾਂ ਲੋਕਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਤਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ 4 ਡਿਗਰੀ ਸੈਲਸੀਅਸ ਤੋਂ ਲੈ ਕੇ 8 ਡਿਗਰੀ ਸੈਲਸੀਅਸ ਤੱਕ ਤਾਪਮਾਨ ਜਿਹੜਾ ਅੱਜ ਦਰਜ ਕੀਤਾ ਗਿਆ ਹੈ। ਜਲੰਧਰ ਦੇ ਵਿੱਚ ਵੀ 4 ਤੋਂ ਲੈ ਕੇ 8 ਡਿਗਰੀ ਦਰਜ ਕੀਤਾ ਗਿਆ। ਕਪੂਰਥਲਾ ਦੀ ਗੱਲ ਕਰਦਾ ਤਾਂ ਕਪੂਰਥਲਾ ਦੇ ਵਿੱਚ ਹੋਰ ਵੀ ਜਿਹੜਾ ਤਾਪਮਾਨ ਉਹ ਘਟ ਚੁੱਕਿਆ ਹੈ, 3 ਡਿਗਰੀ ਸੈਲਸੀਅਸ ਇੱਥੇ ਦਰਜ ਕੀਤਾ ਗਿਆ, 3 ਡਿਗਰੀ ਤੋਂ ਲੈ ਕੇ 7 ਡਿਗਰੀ ਤੱਕ। ਤਾਂ ਖੰਨਾ ਦੇ ਵਿੱਚ ਵੀ 5 ਡਿਗਰੀ ਤੱਕ ਕੀਤਾ ਗਿਆ, ਲੁਧਿਆਣਾ ਦੇ ਵਿੱਚ ਵੀ 5 ਡਿਗਰੀ ਹੈ, ਮਲੇਰਕੋਟਲਾ ਦੇ ਵਿੱਚ ਵੀ 5 ਡਿਗਰੀ ਹੈ, ਮਲੋਟ ਦੇ ਵਿੱਚ ਵੀ 5 ਡਿਗਰੀ ਹੈ ਤੇ ਪਟਿਆਲਾ ਦੇ ਵਿੱਚ 7 ਡਿਗਰੀ ਹੈ। ਤਾਂ ਇਹ ਤੁਹਾਨੂੰ ਪੰਜਾਬ ਦੇ ਇਕੱਲੇ ਇਕੱਲੇ ਜ਼ਿਲ੍ਹਿਆਂ ਦੇ ਵਾਈਜ਼ ਤਾਪਮਾਨ ਦੱਸਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਇੱਕ ਤਾਂ ਧੁੱਪ ਨਹੀਂ ਨਿਕਲੇਗੀ ਔਰ ਦੂਸਰੀ ਗੱਲ ਇਹ ਹੈ ਕਿ ਫੌਗ ਦਾ ਤੁਹਾਨੂੰ ਸਾਹਮਣਾ ਕਰਨਾ ਹੀ ਪੈਣਾ ਹੈ, ਕਿਉਂਕਿ ਵੱਡੇ ਵੱਡੇ ਹਾਦਸੇ ਦਾ ਕਾਰਨ ਫੌਗ ਬਣ ਜਾਂਦੀ ਹੈ। ਔਰ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹਾਂਗੇ, ਤੁਹਾਡੇ ਏਰੀਏ ਦਾ, ਤੁਹਾਡੇ ਜ਼ਿਲ੍ਹੇ ਦਾ ਕੀ ਹਾਲ ਹੈ। ਤੁਸੀਂ ਕਮੈਂਟ ਕਰਕੇ ਸਾਨੂੰ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਜਾਣਕਾਰੀ ਅੱਗੇ ਤੱਕ ਮੁਹੱਈਆ ਕਰਵਾਈਏ। ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰ ਸਕਦੇ ਆ, ਕਿਉਂਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਹੋਰ ਕਿੱਥੇ ਕਿੱਥੇ ਕੀ ਮਾਹੌਲ ਬਣਿਆ, ਕਿਉਂਕਿ ਮੀਂਹ ਨੂੰ ਲੈ ਕੇ ਵੀ Alert ਜਾਰੀ ਕੀਤਾ ਗਿਆ ਹੈ। 9 ਤੇ 10 ਜਨਵਰੀ ਦਾ ਦੱਸਿਆ ਗਿਆ ਕਿ ਮੀਂਹ ਜਿਹੜਾ ਆ ਉਹ ਰਹਿਣ ਵਾਲਾ ਹੈ। ਸੋ ਇਸ ਦੇ ਨਾਲ ਹੀ 10 ਤੋਂ 15 ਜ਼ਿਲ੍ਹਿਆਂ ਦੇ ਵਿੱਚ Alert ਜਿਹੜਾ ਉਹ ਜਾਰੀ ਕੀਤਾ ਗਿਆ, ਔਰੰਜ Alert ਜਾਰੀ ਕਰ ਦਿੱਤਾ ਗਿਆ। ਤਾਂ ਇਸ ਦੇ ਨਾਲ ਹੀ ਜੇਕਰ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਅਗਲੇ ਕੱਲ ਦੇ ਦਿਨ ਦਾ ਵੀ ਤੁਹਾਨੂੰ ਤਾਪਮਾਨ ਅਸੀਂ ਦੱਸਿਆ ਕਿ ਕਿੰਨਾ ਰਹਿਣ ਵਾਲਾ ਹੈ, ਤਾਂ ਉਸ ਤੋਂ ਅਗਲੇ ਦਿਨ ਦਾ ਲਗਭਗ ਤੁਹਾਨੂੰ 5 ਤੋਂ 6-7 ਦਿਨਾਂ ਦਾ ਅਸੀਂ ਕਵਰ ਕਰਕੇ ਦੱਸਿਆ ਕਿ ਇਹਨਾਂ ਦਿਨਾਂ ਦੇ ਵਿੱਚ ਮੌਸਮ ਦੇ ਹਾਲ ਕੀ ਰਹਿਣ ਵਾਲੇ ਆ। ਤਾਂ ਹੋ ਸਕਦਾ ਹੈ ਛੁੱਟੀਆਂ ਜਿਹੜੀਆਂ ਨੇ ਉਹ ਦੁਬਾਰਾ ਬੱਚਿਆਂ ਨੂੰ ਹੋ ਜਾਣ, ਕਿਉਂਕਿ ਮੌਸਮ ਖਰਾਬ ਹੈ। ਮੌਸਮ ਖਰਾਬ ਹੋਣ ਦੇ ਕਾਰਨ ਬੱਚਿਆਂ ਨੂੰ ਬਹੁਤ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ। ਔਰ ਫੌਗ ਦੀ ਗੱਲ ਕਰਦੇ ਹਾਂ ਤਾਂ ਠੰਡ ਦੇ ਕਾਰਨ ਬੱਚਿਆਂ ਨੂੰ ਹੋਰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਸਿਸਟਮ ਹੁੰਦਾ ਹੈ, ਜਿਹੜੇ ਬੱਚੇ ਸਕੂਲ ਬੱਸਿਸ ਦੇ ਉੱਪਰ ਸਕੂਲ ਜਾਂਦੇ ਨੇ ਤਾਂ ਉਹ ਧੁੰਦ ਦੇ ਕਾਰਨ ਉਹਨਾਂ ਦਾ ਵੀ ਹਾਦਸਾ ਗ੍ਰਸਤ ਨਾ ਹੋ ਜਾਵੇ, ਇਹ ਵੀ ਡਰ ਹੁੰਦਾ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਨੇ ਛੁੱਟੀਆਂ ਕੀਤੀਆਂ ਸੀ, ਤਾਂ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਛੁੱਟੀਆਂ ਨੇ ਉਹ ਅੱਗੇ ਵਧਾ ਦਿੱਤੀਆਂ ਜਾਣ। ਤਾਂ ਤੁਸੀਂ ਸਾਡੇ ਨਾਲ ਆਪਣੀ ਪ੍ਰਤੀਕਿਰਿਆ ਸਾਂਝੀ ਕਰ ਸਕਦੇ ਹੋ ਕਿ ਤੁਹਾਡੇ ਏਰੀਏ ਦਾ ਕੀ ਹਾਲ ਹੈ ਫੌਗ ਨੂੰ ਲੈ ਕੇ, ਧੁੰਦ ਨੂੰ ਲੈ ਕੇ, ਤਾਪਮਾਨ ਨੂੰ ਲੈ ਕੇ ਤੁਹਾਡੇ ਏਰੀਏ ਦਾ ਕੀ ਹਾਲ ਹੈ। ਕੋਸ਼ਿਸ਼ ਕਰਾਂਗੇ ਕਿ ਜਾਣਕਾਰੀ ਜਿਹੜੀ ਹੈ ਹੋਰ ਅੱਗੇ ਲੋਕਾਂ ਤੱਕ ਪਹੁੰਚਾਈਏ, ਤਾਂ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਪ੍ਰਤੀਕਿਰਿਆ ਸਾਂਝੀ ਕਰ ਸਕਦੇ ਹੋ।